ਦਾ ਚੈਪਟਰ ਹੈ ਜੀ ਗੁਰੂ ਮਾਰੀ ਸਰਹਿੰਦ। ਦਾਦੀ ਮਾਂ ਅਤੇ ਨਿੱਕੀਆਂ ਜਿੰਦਾਂ ਉੱਤੇ ਪਾਪੀ ਵਜ਼ੀਰ ਖਾਂ ਤੇ ਸੁੱਚਾ ਨੰਦ ਵੱਲੋਂ ਕਮਾਏ ਕਹਿਰ ਤੋਂ ਬਾਅਦ ਸਿੱਖ ਕੌਮ ਨੂੰ ਇਹਨਾਂ ਨਾਵਾਂ ਨਾਲ ਹੀ ਘਿਰਣਾ ਹੋ ਗਈ। ਪੁਰਾਤਨ ਸਮੇਂ ਵਿੱਚ ਸਿੱਖ ਪਰਿਵਾਰਾਂ 'ਚ ਵਜ਼ੀਰ ਖਾਂ ਨੂੰ ਵਜ਼ੀਦਾ ਤੇ ਸੁੱਚਾ ਨੰਦ ਨੂੰ ਜੂਠਾ ਨੰਦ, ਝੂਠਾ ਨੰਦ ਕਿਹਾ ਜਾਂਦਾ। ਜਦੋਂ ਦਸ਼ਮੇਸ਼ ਪਿਤਾ ਜੀ ਨੇ ਘਾਹੀ ਦਾ ਬੂਟਾ ਪੁੱਟ ਕੇ ਜ਼ੁਲਮ ਦੀ ਜੜ ਪੁੱਟਣ ਅਤੇ ਸਰਹੰਦ ਦੀ ਤਬਾਹੀ ਹੋਣ ਦੇ ਵਚਨ ਕੀਤੇ ਤਾਂ ਸਿੱਖ ਕੌਮ ਨੇ ਉਸੇ ਦਿਨ ਤੋਂ ਸਰਹੰਦ ਦੀਆਂ ਜੜ੍ਹਾਂ ਪੁੱਟਣ ਦੀ ਠਾਣ ਲਈ। ਗੁਰੂ ਬਚਨ ਦੀ ਮਾਰ ਪੈਣ ਤੋਂ ਬਾਅਦ ਸਰਹੰਦ ਸ਼ਹਿਰ ਦਾ ਨਾਂ ਸਿੱਖ ਕੌਮ ਦੇ ਮੂੰਹੋਂ ਲੱਥ ਗਿਆ। ਉਸ ਉਹ ਉਸ ਨੂੰ ਗੁਰੂ ਮਾਰੀ ਕਹਿ ਕੇ ਸੱਦਣ ਲੱਗੇ। ਗੁਰੂ ਦਸ਼ਮੇਸ਼ ਜੀ ਦੇ ਕੀਤੇ ਬਚਨਾਂ ਨੂੰ ਲਿਖਤੀ ਰੂਪ ਦਿੰਦਿਆਂ ਸਾਡੇ ਪੁਰਾਤਨ ਇਤਿਹਾਸਕਾਰਾਂ ਨੇ ਜੋ ਗੁਰੂ ਮਾਰੀ ਸਰਹੰਦ ਬਾਰੇ ਲਿਖਿਆ ਹੈ, ਉਸ ਦਾ ਸੰਖੇਪ ਵੇਰਵਾ ਇਸ ਤਰ੍ਹਾਂ ਹੈ। ਕਥਾ ਗੁਰੂ ਜੀ ਕੇ ਸੁਤਨ ਕੀ ਹੰਡੂਰ ਨਿਵਾਸੀ ਲਿਖਾਰੀ ਸਿੱਖ ਦੋਹਰਾ। ਗੁਰੂ ਗੋਬਿੰਦ ਸਿੰਘ ਬੋਲ ਕੈ ਐਸੋ ਕਹਿਓ ਸੁਨਾਏ, ਜੇ ਕੋ ਸਿੱਖ ਮੇਰਾ ਹੋਏ ਸਰਹੰਦ ਕੀ ਈਂਟ ਨਦੀ ਮੈਂ ਪਾਏ। ਈਂਟ ਨਦੀ ਸਰਹੰਦ ਕੀ ਜੋ ਨਰ ਦੇਵੈ ਡਾਰ, ਤੇ ਸਿੱਖ ਪੁੰਨ ਬਹੁਤਾ ਲਹਿਓ ਅਸ ਗਜ ਗਊ ਅਪਾਰ। ਗੁਰੂ ਕੀਆਂ ਸਾਖੀਆਂ ਸਵਰੂਪ ਸਿੰਘ ਕੋਸ਼ਿਸ਼ ਸਤਿਗੁਰੂ ਨੂਰੇ ਮਾਹੀ ਸੇ ਜੇ ਸਾਰੀ ਵਾਰਤਾ ਸੁਨ। ਧੀਰੇ ਧੀਰੇ ਕਰਦ ਕੀ ਨੋਕ ਸੇ ਕਾਹੀ ਕਾ ਬੂਟਾ ਉਖਾੜਨੇ ਲਾਗੇ। ਰਾਏ ਕੱਲੇ ਨੇ ਹਾਥ ਬਾਂਧ ਕੇ ਪੂਛਾ, ਜਗਤ ਕੇ ਸਾਈਆਂ ਇਹ ਕਿਆ ਕਰ ਰਹੇ ਹੋ? ਆਗੇ ਸੇ ਗੁਰੂ ਜੀ ਨੇ ਕਹਾ, ਅਸਾਂ ਤੁਰਕ ਰਾਜ ਕੀਆਂ ਨੀਹਾਂ ਉਖੇੜ ਰਹੇ ਹਾਂ। ਰਾਏ ਜੀ, ਇਹ ਤੁਰਕ ਰਾਜ ਹੁਣ ਸਦਾ ਕਾਇਮ ਨਹੀਂ ਰਹੇਗਾ, ਸਮਾਂ ਪਾਏ ਕੇ ਇਹ ਰਾਜ ਖਤਮ ਹੋ ਜਾਏਗਾ। ਸਿੱਖ ਰਾਜ ਮੇਂ ਨਿਆਏ ਨਹੀਂ, ਸਿੱਖ ਰਾਜ ਮੇਂ ਨਿਆਏ ਨਹੀਂ, ਅਨਿਆਏ ਹੋਏ ਰਹਾ ਹੈ। ਸਿੰਘ ਸਾਗਰ ਭਾਈ ਵੀਰ ਸਿੰਘ ਜੀ ਵੱਲ। ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਵਾਚ। ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਇਹ ਉਚਾਰਾ, ਸੁਣੋ ਸੇਵਕ ਸਿੱਖ ਸਮਸਤ ਹਮਾਰਾ, ਈਂਟ ਅਨੰਤ ਉਖਾੜ ਕਿਲੇ ਤੇ ਲਿਆਵਣੀ, ਹੋ ਸਰਹੰਦ ਜ਼ਰੂਰ ਸਤਰੇ ਦਰਬ ਪਾਣੀ, ਸਤ ਦਰਬ ਪਾਣੀ, ਏਕ ਈਂਟ ਕੇ ਲਾਖ ਅੱਗੇ ਵੱਢ ਜਾਏਂਗੀ, ਸੁਰ ਪਰ ਮਾਹੇ ਹਵੇਲੀ ਤਾਂ ਕੀ ਪਾਏਗੀ। ਸ਼੍ਰੀ ਗੁਰ ਕਾ ਇਹ ਵਾਕ ਸਤ ਕਰ ਮਾਨਣਾ। ਸ਼੍ਰੀ ਗੁਰੂ ਪ੍ਰਤਾਪ ਸੂਰਜ ਗ੍ਰੰਥ ਭਾਈ ਸੰਤੋਖ ਸਿੰਘ ਜੀ। ਪੁਰ ਸਰਹੰਦ ਮੈਂ ਪਾਪ ਘਨੇਰਾ, ਉਜਰ ਜਾਏ ਲਹਿ ਕਸ਼ਟ ਵਡੇਰਾ। ਸਿੱਖ ਹਮਾਰੇ ਮਾਰ ਉਜਾਰੈ, ਛੀਨ ਰਾਜ ਧਨ ਵਹੀਰ ਨਿਕਾਰੈ। ਸ਼੍ਰੀ ਗੁਰੂ ਤੀਰਥ ਸੰਗ੍ਰਹਿ ਪੰਡਤ ਤਾਰਾ ਹਰ ਨਰੋਤਮ। ਗੁਰੂ ਜੀ ਕੇ ਗੁਰੂ ਜੀ ਨੇ ਸੁਣ ਕੇ ਸ਼ਰਾਪ ਦਿਆ, ਸਭ ਤੁਰਕੋਂ ਕੀ ਜੜ ਉਖੇੜੀ ਉਖੜੇਗੀ, ਮਲੇਰੀਓ ਕੀ ਜੜ ਹਰੀ ਰਹੇਗੀ। ਗੁਰੂ ਜੀ ਕੇ ਸਮੇਂ ਹੀ ਬੰਦੇ ਕੇ ਹਾਥ ਸੇ ਇਹ ਸ਼ਹਿਰ ਸਰਹੰਦ ਐਸਾ ਉਜਾੜਾ ਜੋ ਪਰਲੇ ਪਰਯੰਤ ਪੈਸਾ ਨਹੀਂ ਬਣੇਗਾ।
पर अंग्रेजों ने गुरु जी का हुक्म ऐसा पूरा किया, सतलुज छोड़ मुल्तान तक रेल में इसकी ईंट पहुंचाई। श्री गुरपद प्रेम प्रकाश बाबा सुमेर सिंह जी। ਏਕ ਮਲੇਰਨ ਕੀ ਜਰ ਰਹੈ, ਅਪਰ ਸਰਬ ਕੀ ਜਰ ਦਹੈ, ਬੜੋ ਪਾਪ ਸਰਹਿੰਦਨ ਕੀਨਾ, ਪਲਟਾ ਲੇ ਸਿੱਖ ਮਮ ਛੀਨਾ, ਮਾਰਿਓ ਜ਼ਾਰ ਫਿਰੈ ਹਲ ਸਾਰੇ, ਫਿੱਟ ਮੂੰਹੀ ਇਹ ਨਾਮ ਉਚਾਰੇ, ਜਾ ਕੀ ਈਂਟ ਸਤਦਰਬ ਪਾਵੈ, ਮੋਹ ਮੰਗਿਓ ਵਰ ਸੋ ਨਰ ਪਾਵੈ। ਤਵਾਰੀ ਗੁਰੂ ਖਾਲਸਾ ਗਿਆਨੀ ਗਿਆਨ ਸਿੰਘ ਜੀ ਵਿੱਚ ਲਿਖਿਆ ਜੀ, ਸਾਰੀ ਬਾਤ ਸੁਣ ਕੇ ਗੁਰੂ ਜੀ ਨੇ ਬਚਨ ਕੀਤਾ, ਮਲੇਰੀਆਂ ਨੇ ਹਾ ਦਾ ਨਾਰਾ ਮਾਰ ਕੇ ਆਪਣੀ ਜੜ ਰੱਖ ਲਈ, ਹੋਰ ਕਿਸੇ ਨਗਾਰ ਬੰਦ ਮੁਸਲਮਾਨ ਦੀ ਜੜ ਨਾ ਰਹੇਗੀ। ਆ ਤੁਰਕਾਂ ਦੀ ਜੜ ਪੁੱਟ ਪੁੱਟੀ ਗਈ ਹੈ। ਜੜ ਪੁੱਟੀ ਕਹਿ ਕੇ ਫਰਮਾਇਆ ਕਿ ਇਹ ਸ਼ਹਿਰ ਸਰਹਿੰਦ ਕਦੇ ਸੁਖੀ ਨਾ ਵਸੇਗਾ, ਜਿੱਥੇ ਐਡਾ ਵੱਡਾ ਭਾਰੀ ਪਾਪ ਹੋਇਆ ਹੈ। ਮੇਰੇ ਸਿੰਘ ਲੁੱਟ ਪੁੱਟ ਕੇ ਉਜਾੜ ਛੱਡਣਗੇ। ਇਸ ਦੀ ਇੱਟ ਇੱਥੋਂ ਲੈ ਜਾ ਕੇ ਹਰ ਇੱਕ ਸਿੱਖ ਸਤਲੁਜ ਵਿੱਚ ਸਿੱਟੇਗਾ। ਮਹਾਨ ਕੋਸ਼ ਭਾਈ ਕਾਹਨ ਸਿੰਘ ਨਾਭਾ ਗੁਰੂ ਮਾਰੀ। ਖਾਲਸੇ ਨੇ ਇਹ ਨਾਉ ਸਰਹੰਦ ਦਾ ਉਸ ਵੇਲੇ ਰੱਖਿਆ ਜਦ ਦੇ ਜਦ ਦੋ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਉਸ ਥਾਂ ਤੇ ਸ਼ਹੀਦ ਹੋਏ। ਪੂਰੀ ਦੁਨੀਆ 'ਚ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੋਂ ਵੱਡਾ ਹੋਰ ਕੋਈ ਦੁਖਾਂਤ ਨਹੀਂ ਵਾਪਰਿਆ, ਜਿਸ ਵਿੱਚ ਇੰਨੀ ਇੰਨੀ ਛੋਟੀ ਉਮਰ 'ਚ ਵੱਡੀ ਦਲੇਰੀ ਨਾਲ ਸ਼ਹਾਦਤ ਦਿੱਤੀ ਹੋਵੇ। ਸ਼ਹੀਦਾਂ ਦੇ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਕਹੇ ਬਚਨਾਂ ਦੀ ਸਰਹਿੰਦ ਨੂੰ ਮਾਰ ਪੈ ਗਈ ਤੇ ਉਸ ਗੁਰੂ ਮਾਰੀ ਉਸ ਦਿਨ ਤੋਂ ਗੁਰੂ ਮਾਰੀ ਹੋ ਗਈ ਅਤੇ ਖਾਲਸਾ ਪੰਥ ਦੇ ਹੱਥੋਂ ਸਤਾਰਾਂ ਸੌ ਚੌਂਹਠ ਈਸਵੀ ਨੂੰ ਤਬਾਹ ਹੋ ਗਈ। ਸਿੱਖ ਸਰਦਾਰਾਂ ਨੇ ਇਸ ਨੂੰ ਆਪੋ ਆਪਣਾ ਹਿੱਸਾ ਮੰਨ ਕੇ ਢਾਇਆ। ਮੀਰਜ਼ਾਦਿਆਂ, ਕੱਟੜ ਮੁਲਾਣਿਆਂ ਤੇ ਗੁਰੂ ਦੋਖੀਆਂ ਦੇ ਮਹਿਲ, ਅਟਾਰੀਆਂ ਤੇ ਹਵੇਲੀਆਂ ਨੂੰ ਹਾਥੀਆਂ ਨਾਲ ਬੰਨ੍ਹ ਕੇ ਮਿੱਟੀ 'ਚ ਮਿਲਾ ਦਿੱਤਾ। ਸਰਦਾਰਾਂ ਨੇ ਰਾਤ ਨੂੰ ਗੁਰੂ ਮਾਰੀ 'ਚ ਸੌਣਾ ਵੀ ਪਾਪ ਸਮਝਿਆ। ਉਹਨਾਂ ਨੇ ਆਪੋ ਆਪਣੇ ਤੰਬੂ ਸਰਹੰਦ ਤੋਂ ਦੂਰ ਜਾ ਗੱਡੇ। ਸਿੱਖਾਂ ਦੇ ਮਨਾਂ ਅੰਦਰ ਇਹ ਗੱਲ ਘਰ ਕਰ ਗਈ ਸੀ ਕਿ ਗੁਰੂ ਦਸ਼ਮੇਸ਼ ਜੀ ਨੇ ਕਿਹਾ ਹੈ ਕਿ ਸਰਹੰਦ ਦੀਆਂ ਇੱਟਾਂ ਸਤਲੁਜ ਦਰਿਆ ਜਾ ਸੁੱਟਣੀਆਂ। ਪੁਰਾਤਨ ਸਮੇਂ ਦੇ ਸਿੱਖ ਜਦੋਂ ਸਰਹੰਦ ਸਰਹੰਦ ਸ਼ਹੀਦੀ ਸਥਾਨਾਂ ਦੇ ਦੀਦਾਰ ਕਰਨ ਜਾਂਦੇ ਤਾਂ ਪੰਜ ਪੰਜ ਇੱਟਾਂ ਤੋੜ ਕੇ ਆਉਂਦੇ। ਦੂਰੋਂ ਗਏ ਸਿੱਖ ਕੁਝ ਇੱਟਾਂ ਨਾਲ ਲਿਆ ਕਿਸੇ ਮਾੜੇ ਥਾਂ ਜਾਂ ਦਰਿਆ ਵਿੱਚ ਸੁੱਟ ਦਿੰਦੇ।
ਅਠਾਰਾਂ ਸੌ ਸਤਾਹਠ ਈਸਵੀ ਉੱਨੀ ਸੌ ਅਠਾਈ ਬਿਕਰਮੀ ਨੂੰ ਪਟਿਆਲਾ ਰਿਆਸਤ ਦੇ ਰਾਜਾ ਮਹਿੰਦਰ ਸਿੰਘ ਨੇ ਸਰਹੰਦ ਦੇ ਖੰਡਰਾਂ ਦੇ ਮਲਬੇ ਨੂੰ ਨਾਰਥ ਵੈਸਟਰਨ ਰੇਲਵੇ ਕੰਪਨੀ ਨੂੰ ਵੇਚ ਦਿੱਤਾ। ਇਸ ਅੰਗਰੇਜ਼ੀ ਕੰਪਨੀ ਨੇ ਰੇਲਵੇ ਲਾਈਨ ਵਿਛਾਉਣ ਲਈ ਇਹਨਾਂ ਇੱਟਾਂ ਦੇ ਮਲਬੇ ਨੂੰ ਲਾਈਨਾਂ ਦੇ ਥੱਲੇ ਮੀਲਾਂ ਤੱਕ ਜਾ ਵਿਛਾਇਆ। ਇਸ ਬਾਰੇ ਗਿਆਨੀ ਗਿਆਨ ਸਿੰਘ ਜੀ ਪੰਥ ਪ੍ਰਕਾਸ਼ ਵਿੱਚ ਇਹਨਾਂ ਸਤਰਾਂ 'ਚ ਲਿਖਦੇ ਹਨ: ਜੜ ਸਰਹੰਦ ਕੀ ਪੂਟੀ ਜਹ ਈਟ ਜਾਏ ਸਤਲੁਜ ਪੈ ਸਤਲੁਜ ਮੈਂ ਪੈ ਹੈ। ਜੈ ਗੁਰ ਬਚਨ ਸਾਚ ਸਭ ਭਇਓ, ਔਰ ਪ੍ਰਸੰਗ ਸੁਨੋ ਇਕ ਨਇਓ। ਸਾਲ ਉੱਨੀ ਸੌ ਚੌਵੀ ਮਾਹੀ ਚਲੀ ਰੇਲ ਗਾਡੀ ਜਬ ਜਾਹੀ, ਸ਼੍ਰੀ ਮਹਿੰਦਰ ਮਿਰਗੇਸ ਪਟਲੇਸੈ ਪਟਵਾਰੀ ਪਟਵਾਹੀ ਸਰਹੰਦ ਵਸੇਸੈ। ਅੰਗਰੇਜ਼ਨ ਕੋ ਠੇਕੇ ਦਈ ਇੰਟੈ ਪਾਰ ਸਤਲੁਜ ਗਈ। ਜਾਵਿਦ ਜਇਓ ਤਇਓ ਕਰ ਗੁਰ ਬੈਠਾ, ਭਏ ਸਤ ਹਮ ਨਿਰਕੇ ਨੈਠਾ। ਬਚਨ ਗੁਰੂ ਕੇ ਪੰਥ ਕਮਾਏ, ਜੜ ਸਰਹੰਦ ਕੀ ਦਈ ਗਵਾਏ। ਅੱਜ ਦੇ ਚੈਪਟਰ ਦੇ ਵਿੱਚ ਆਪਾਂ ਜਿਹੜੀ ਗੱਲ ਕੀਤੀ ਹੈ ਜੀ, ਕਿਤਾਬ ਦੇ ਵਿੱਚੋਂ ਗੁਰੂ ਮਾਰੀ ਸਰਹਿੰਦ ਬਾਰੇ ਪੁਰਾਤਨ ਵਿਦਵਾਨਾਂ ਦੀ ਲਿਖਤਾਂ ਨੂੰ ਤੁਹਾਡੇ ਸਨਮੁਖ ਰੱਖਿਆ। ਇੰਨੀ ਬੇਨਤੀ ਪ੍ਰਵਾਨ ਕਰਿਓ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।